ਹਾਂਜੀ, ਗੁਰਮੀਤ ਡੁਮਾਣਾ ਜੀ ਆਪਣੀ ਫਿਕਰ ਆਪਣੀ ਰਚਨਾ ਵਿੱਚ ਇੰਝ ਲਿਖਦੇ ਨੇ: ਮੈਂ ਗੱਲ ਨਹੀਂ ਕਰਦਾ ਫਾਲਤੂ ਮੁੱਦਿਆਂ ਦੀ, ਨਾ ਹੀ ਮਸਜਿਦ ਨਾ ਹੀ ਅਯੁੱਧਿਆ ਦੀ। ਮੈਨੂੰ ਫਿਕਰ ਹੈ ਹਿੰਦੂ ਮੁਸਲਮ ਸਿੱਖ ਈਸਾਈਆਂ ਦਾ, ਗਲ ਵੱਢਣ ਵਾਲੇ ਕਸਾਈਆਂ ਦਾ। ਮੈਨੂੰ ਫਿਕਰ ਹੈ ਨੌਜਵਾਨਾਂ ਦਾ, ਕਈ ਦੱਬੇ ਹੋਏ ਅਰਮਾਨਾਂ ਦਾ, ਭੁੱਖ ਨਾਲ ਮਰਦੇ ਜੀਆਂ ਦਾ, ਬਲਾਤਕਾਰ ਤੋਂ ਬਚਾਉਣਾ ਧੀਆਂ ਦਾ, ਝੁੱਗੀਆਂ ਕੁੱਲੀਆਂ ਢਾਰਿਆਂ ਦਾ, ਸਰਕਾਰਾਂ ਦੇ ਲਾਏ ਲਾਰਿਆਂ ਦਾ, ਰੋਟੀ ਨੂੰ ਤਰਸਦੇ ਬੱਚਿਆਂ ਦਾ, ਫਾਹੇ ਲੱਗਦੇ ਸੱਚਿਆਂ ਦਾ। ਗੁਰਮੀਤ ਫੁੱਲ ਪੱਤੀਆਂ ਉੱਗੀਆਂ ਦੀ, ਫਿਕਰ ਹੈ ਮਾਪੇ ਬੁੱਢਿਆਂ ਦੀ, ਫਿਕਰ ਹੈ ਮਾਪੇ ਬੁੱਢਿਆਂ ਦੀ। ਧੰਨਵਾਦ।